ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਕੀਤੀ ਗਈ ਅਹਿਮ ਮੁੱਦਿਆਂ ਨੂੰ ਲੈ ਕੇ ਮੀਟਿੰਗ ਅਤੇ ਫਰਵਰੀ ਫਰਵਰੀ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਪੰਜਾਬ ਦੀਆਂ ਮੰਗਾਂ ਸੰਬੰਧੀ ਸੰਘਰਸ਼ ਵਿੱਢਣ ਦੀ ਕੀਤੀ ਤਿਆਰੀ। ਸੋਮਵਾਰ ਨੂੰ ਚਾਰ ਵਜੇ ਦੇ ਲਗਭਗ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬੇ ਦੇ ਮੀਤ ਪ੍ਰਧਾਨ ਬਲਦੇਵ ਸਿੰਘ ਭਾਈ ਰੂਪਾ ਨੇ ਬੋਲਦਿਆਂ ਕਿਹਾ ਕਿ ਜੋ ਦਿੱਲੀ ਸੰਘਰਸ਼ ਦੇ ਲਈ ਕੁਝ ਕਿਸਾਨ ਜਥੇਬੰਦੀਆਂ ਜਾ ਰਹੀਆਂ, ਉਹਨਾਂ ਵੱਲੋਂ ਇਹਨਾਂ ਦੀ ਜਥੇਬੰਦੀ ਨੂੰ ਕੋਈ ਵੀ ਸੱਦਾ ਨਹੀਂ ਦਿੱਤਾ ਗਿਆ ਅਤੇ ਉਹਨਾਂ ਕਿਹਾ ਕਿ ਅਗਰ ਉਹ ਇਹ ਸੋਚਣ ਕਿ ਉਹ ਇਕੱਲੀਆਂ ਇਹ ਐਡਾ ਵੱਡਾ ਘੋਲ ਜਿੱਤ ਲੈਣਗੀਆਂ, ਤਾਂ ਇਹ ਬਿਲਕੁਲ ਉਹਨਾਂ ਦਾ ਇਹ ਆਪਣਾ ਗਲਤ ਵਹਿਮ ਆਪਣਾ ਫਹਿਮੀ ਹੈ। ਅਤੇ ਉਹਨਾਂ ਕਿਹਾ ਕਿ ਅਗਰ ਉਹ ਜਥੇਬੰਦੀਆਂ ਸਾਨੂੰ ਸੱਦਾ ਦਿੰਦੀਆਂ ਤਾਂ ਅਸੀਂ ਉਹਨਾਂ ਦੇ ਨਾਲ ਬਿਲਕੁਲ ਹਰ ਹਾਲਤ ਦੇ ਵਿੱਚ ਜਾਵਾਂਗੇ। ਇਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਹੋਰ ਵੀ ਜਿੱਥੇ ਅਹਿਮ ਮੁੱਦੇ ਦੇ ਲੈ ਕੇ ਮੀਟਿੰਗ ਕੀਤੀ ਗਈ। ਉਹਨਾਂ ਕਿਹਾ ਕਿ ਉਹ ਆਪ ਆਪਣੀਆਂ ਜਥੇਬੰਦੀਆਂ ਦਿੱਲੀ ਸੰਘਰਸ਼ ਦੇ ਲਈ ਆਪਣੇ ਜਾ ਰਹੀਆਂ ਹਨ, ਉਹਨਾਂ ਵੱਲੋਂ ਇਹਨਾਂ ਨੂੰ ਕੋਈ ਵੀ ਸੱਦਾ ਨਹੀਂ ਭੇਜਿਆ ਗਿਆ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਕੀ ਮਾਮਲਾ ਹੈ?
ਅੱਜ ਅਸੀਂ ਇੱਕ ਜ਼ਿਲ੍ਹੇ ਦੀ ਮੀਟਿੰਗ ਦੇ ਵਿੱਚ ਸਾਰੀਆਂ ਮਤਲਬ ਮੁੱਦੇ ਵਿਚਾਰੇ ਆ ਤੇ ਇੱਕ ਤੁੰਗ ਵਾਲੀ ਦਾ ਮਸਲਾ ਸਾਡਾ, ਇੱਕ ਏਜੰਟ ਆ ਜਿਹੜਾ ਇੱਥੇ ਮਤਲਬ ਬਠਿੰਡੇ ਦੇ ਵਿੱਚ ਮੈਡਮ ਹੈ ਤੇ ਉਹ ਵੀਹ ਲੱਖ ਰੁਪਇਆ ਕਿਸਾਨਾਂ ਤੋਂ ਲੈ ਲਿਆ। ਸਾਡੇ ਨਾਲ ਪਹਿਲਾਂ ਲਾਰਮ ਲਾਰਾ ਲੱਪਾ ਲਾਈ ਗਏ ਆ ਵੀ ਅਸੀਂ ਇੰਨੇ ਤਰੀਕ ਨੂੰ ਮੋੜ ਦਾਂਗੇ, ਇੰਨੇ ਤਰੀਕ ਨੂੰ ਮੋੜ ਦਾਂਗੇ, ਪਰ ਹੁਣ ਉਹ ਮਤਲਬ ਧਮਕੀ ਦੇ ਰਹੀ ਹੈ, ਕਹਿੰਦੀ ਜੇ ਤੁਸੀਂ ਮੇਰੇ ਧਰਨਾ ਲਾਓਗੇ ਦੁਕਾਨ ਤੇ ਮਤਲਬ ਬਾਹਰ ਕੇ ਮੇਰੇ ਖਿਲਾਫ ਤੇ ਮੈਂ ਖੁਦਕਸ਼ੀ ਕਰੂੰਗੀ। ਇਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਮਿਲਾਂਗੇ ਤੇ ਮੰਗ ਵੀ ਕਰਾਂਗੇ ਵੀ ਉਹ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਜਿਹੜੇ ਪੈਸੇ ਆ ਵੀਹ ਲੱਖ ਰੁਪਇਆ ਉਹ ਕਿਸਾਨਾਂ ਨੂੰ ਮਿਲਣਾ ਚਾਹੀਦਾ।
ਕਾਹਦੇ ਵਾਸਤੇ?
ਇਹ ਬਾਹਰ ਕੈਨੇਡਾ ਚ ਬੱਚੇ ਭੇਜੇ ਸੀ, ਉੱਥੇ ਠੱਗੀ ਵੱਜ ਗਈ ਜੀ। ਫੀਸਾਂ ਭਰੀਆਂ ਸੀਗੀਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਪੰਦਰਾਂ ਪੰਦਰਾਂ ਲੱਖ ਰੁਪਏ ਹੋਰ ਭਰਿਆ ਤੇ ਇਹ ਜੋ ਜਿਹੜਾ ਵੀਹ ਲੱਖ ਰੁਪਏ ਦੇ ਖਾਤੇ 'ਚ ਆਇਆ ਨੇ, ਉਹ ਕਿਸਾਨਾਂ ਨੂੰ ਮੋੜਿਆ ਨਹੀਂ ਗਿਆ।
ਮੈਂ ਰਾਜਮਿੰਦਰ ਕੋਟਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਡਕੌਂਦਾ। ਅੱਜ ਅਸੀਂ ਮੀਟਿੰਗ ਕੀਤੀ ਹੈ, ਮੀਟਿੰਗ ਦੇ ਵਿੱਚ ਵਿਚਾਰ ਕਰੀ ਹੈ। ਇੱਕ ਤਾਂ ਘੁੰਮਣ ਕਲਾਂ ਟੋਲ ਪਲਾਜ਼ਾ ਕਾਫੀ ਹਿੱਸਾ ਸੀ ਉਹਦਾ ਡੇਗਤਾ ਗੁਰਪੁਰਬ ਵਾਲੇ ਦਿਨ ਪੰਦਰਾਂ ਨਵੰਬਰ ਨੂੰ, ਤੇ ਬਾਕੀ ਰਹਿੰਦਾ ਹਿੱਸਾ ਅਸੀਂ ਜਲਦੀ ਉੱਥੋਂ ਮਲਬਾ ਹਟਾਵਾਂਗੇ, ਮਲਬਾ ਹਟਾਉਣ ਵਾਲਾ ਰਹਿ ਗਿਆ। ਇੱਕ ਮੌੜ ਮੰਡੀ ਦੇ ਦੋ ਆੜ੍ਹਤੀਆਂ ਦੇ ਖਿਲਾਫ ਕਿਸਾਨਾਂ ਨਾਲ ਕਾਫੀ ਪੰਦਰਾਂ ਕਰੋੜ ਦੇ ਲਗਭਗ ਠੱਗੀ ਮਾਰੀ ਹੈ। ਉਹਨਾਂ 'ਚ ਇੱਕ ਆੜ੍ਹਤੀਆ ਤਾਂ ਗ੍ਰਿਫਤਾਰੀ ਹੋ ਚੁੱਕੀ ਹੈ ਪਿਛਲੇ ਦਿਨੀਂ, ਤੇ ਦੂਜਾ ਆੜ੍ਹਤੀਆ ਜਿਹੜਾ ਹਿੱਸਾ ਪ੍ਰਧਾਨ ਹੈ ਜਸਪਾਲ ਸਿੰਘ ਕਮਾਲੂ, ਉਹਦੀ ਗ੍ਰਿਫਤਾਰੀ ਲਈ ਅਸੀਂ ਸਤਾਰਾਂ ਤਰੀਕ ਨੂੰ ਦਸੰਬਰ ਨੂੰ ਮੌੜ ਥਾਣੇ ਅੱਗੇ ਘਿਰਾਓ ਕਰਾਂਗੇ ਤੇ ਉਹਦੀ ਗ੍ਰਿਫਤਾਰੀ ਦੀ ਮੰਗ ਕਰਾਂਗੇ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ, ਕੀ ਮਾਮਲਾ ਹੈ ਮੀਟਿੰਗ ਦਾ?
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਪੰਜਾਬ।
ਅੱਜ ਦਾ ਕੀ ਮਾਮਲਾ ਹੈ ਮੀਟਿੰਗ ਦਾ?
ਅੱਜ ਦਾ ਅਸੀਂ ਅਹਿਮ ਵਿਚਾਰਾਂ ਕੀਤੀਆਂ ਅੱਜ ਦੀ ਜ਼ਿਲ੍ਹੇ ਦੀ ਮੀਟਿੰਗ ਕਰਕੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਖੱਜਲ ਖੁਆਰੀ ਹੋਈ ਆ ਮੰਡੀਆਂ ਦੇ ਵਿੱਚ ਕਿਸਾਨਾਂ ਦੀ, ਉਹਦੀ ਰਿਪੋਰਟ ਲਈ ਆ ਤੇ ਨਾਲ ਹੀ ਉਹਦੇ ਵੀ ਜਿਨ੍ਹਾਂ ਨੇ ਵੀ ਉਹਦੇ ਚੋਂ ਕਾਟ ਵਗੈਰਾ ਕੱਟੀ ਆ, ਉਹ ਅਸੀਂ ਇੱਥੇ ਮੀਟਿੰਗ ਦੇ ਵਿੱਚ ਕਿਹਾ ਵੀ ਉਹ ਕਿਸਾਨਾਂ ਨੂੰ ਲਿਆਓ ਜਿਨ੍ਹਾਂ ਨੇ ਕਾਟ ਕਿਸੇ ਕਿਲੋ ਕੱਟੀ ਆ, ਦੋ ਕਿਲੋ ਕੱਟੀ ਆ, ਚਾਰ ਕਿਲੋ ਕੱਟੀ ਆ। ਉਹ ਵਿਸ਼ੇਸ਼ ਨੋਟਿਸ ਲਿਆ ਉਹਦੇ ਬਾਰੇ ਅਸੀਂ।
ਦੂਸਰਾ ਇਹ ਹੈਗਾ ਕਿ ਜਿਹੜੇ ਕਿਸਾਨਾਂ ਨੇ ਪਰਾਲੀ ਨੂੰ ਮਜਬੂਰੀ ਵੱਸ ਛੋਟੇ ਕਿਸਾਨਾਂ ਨੇ ਅੱਗ ਲਾਈ ਆ, ਉਹਨਾਂ ਤੇ ਪਰਚੇ ਜਾਂ ਰੈੱਡ ਐਂਟਰੀਆਂ ਵਾਲੀਆਂ ਹੈਗੀਆਂ, ਉਹ ਅਸੀਂ ਵਿਸ਼ੇਸ਼ ਨੋਟ ਲਿਆ ਕਿ ਉਹਦੇ ਵਿਰੁੱਧ ਸੰਘਰਸ਼ ਲੜਾਂਗੇ। ਜੇ ਇਹੋ ਜਿਹਾ ਸਟੈਪ ਪੰਜਾਬ ਸਰਕਾਰ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਚੱਕਿਆ, ਉਹ ਸਖਤ ਨੋਟਿਸ ਉਹਦੇ ਤੇ ਲਿਆ ਵੀ ਉਹ ਜਿਹੜੇ ਪ੍ਰਦੂਸ਼ਣ ਵਾਲੇ ਜਿਹੜੇ ਹੈਗੇ, ਕਿਸੇ ਤਰ੍ਹਾਂ ਦਾ ਵੀ ਕੋਈ ਜੁਰਮਾਨਾ, ਕੋਈ ਰੈੱਡ ਐਂਟਰੀ ਨਹੀਂ ਹੋਣ ਦੇਵਾਂਗੇ। ਦੂਸਰਾ ਹੈਗਾ ਵੀ ਇਹਨਾਂ ਨੇ ਸਾਰਾ ਜ਼ੋਰ ਲਾਇਆ ਕਿ ਅਸੀਂ ਬਹੁਤ ਸਾਰੀ ਮਸ਼ੀਨਰੀ ਦੇਤੀ ਕਿਸਾਨਾਂ ਨੂੰ ਵੀ ਹੁਣ ਪਰਾਲੀ ਨੂੰ ਅੱਗ ਨਾ ਲਾਉਣ, ਸੁਪਰ ਸੀਡਰ ਦੇਤੇ। ਜਿੱਥੇ ਵੀ ਸੁਪਰ ਸੀਡਰ ਨਾਲ ਕਣਕ ਬੀਜੀ ਗਈ ਆ, ਉਹ ਕਣਕ ਜਿਹੜੀ ਹਰੀ ਹੋਣ ਤੋਂ ਪਹਿਲਾਂ ਹੀ ਤਬਾਹ ਹੋ ਗਈ ਸਾਰੀ। ਬਹੁਤ ਸਾਰੀਆਂ ਤੁਸੀਂ, ਮੈਂ ਤੁਹਾਨੂੰ ਵੀ ਅਪੀਲ ਕਰਦਾ ਕਿ ਆ ਜਿਹੜਾ ਨਥਾਣੇ ਦਾ ਏਰੀਆ, ਉਹ ਤਾਂ ਸਾਰੇ ਬਠਿੰਡੇ ਦਾ, ਪੂਰੇ ਪੰਜਾਬ ਦੀ ਇਹ ਹੈਗੀ ਆ ਕਹਾਣੀ ਆ ਕਿ ਜਿਨ੍ਹਾਂ ਨੇ ਸੁਪਰ ਸੀਡਰ ਨਾਲ ਬੀਜੀ ਸੀ ਪਰਾਲੀ ਵਿੱਚ ਵਾਹੀ ਆ, ਉਹ ਕਣਕਾਂ ਨੂੰ ਸੁੰਡੀ ਪੈ ਗਈ ਆ, ਉਹ ਸੁੰਡੀ ਖਾ ਗਈ ਉਹਨਾਂ ਨੂੰ ਤੇ ਦੁਬਾਰਾ ਕਿਸਾਨ ਆ ਜਿਹੜੇ ਉਹ ਵਾਹ ਵਾਹ ਕੇ ਡਬਲ ਖਰਚਾ ਕਰਕੇ ਜਿਹੜਾ ਹੈਗਾ ਬੀਜ ਰਹੇ ਆ। ਜਿਹਦਾ ਇਹਨਾਂ ਦਾ ਉਹ ਸੁਪਰ ਸੀਡਰ ਵਾਲਾ ਤੇ ਸੀਗਾ, ਉਹ ਸਾਰਾ ਬੇਨਕਾਬ ਹੋ ਗਿਆ, ਕੋਈ ਉਹਦਾ ਫਾਇਦਾ ਨਹੀਂ ਹੋਇਆ, ਕਿਸਾਨਾਂ ਨੂੰ ਉਹਦਾ ਨੁਕਸਾਨ ਹੋਇਆ, ਦੂਹਰੇ ਖਰਚੇ ਪੈ ਗਏ। ਡੀਏਪੀ ਪਹਿਲਾਂ ਨਹੀਂ ਮਿਲ ਰਹੀ, ਦੁਬਾਰੇ ਡੀਏਪੀ ਨੂੰ ਕਿਸਾਨਾਂ ਵਿੱਚ ਹਾਹਾਕਾਰ ਮੱਚੀ ਹੋਈ ਆ। ਉਹਦੇ ਤੇ ਵਿਸ਼ੇਸ਼ ਨੋਟਿਸ ਅਸੀਂ ਲਿਆ ਕਿ ਜਿਨ੍ਹਾਂ ਕਿਸਾਨਾਂ ਨੇ ਦੁਬਾਰੇ ਵਾਹ ਕੇ ਉਹਨਾਂ ਦੀ ਵਿਸ਼ੇਸ਼ ਗਿਰਦਾਵਰੀ ਕਰਾ ਕੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਖਰਚਾ ਗਾ ਉਹ ਸਰਕਾਰ ਝੱਲੇ, ਉਹ ਸਰਕਾਰ ਦੇਵੇ, ਤਾਂ ਹੀ ਜਿਹੜਾ ਕਰਜ਼ੇ ਵਿੱਚ ਡੁੱਬਿਆ ਹੋਇਆ ਕਿਸਾਨ ਆ ਬਚ ਸਕਦਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਹੋਰ ਖੁਦਕੁਸ਼ੀਆਂ ਵਧਣ ਦਾ ਖਦਸ਼ਾ। ਉਹ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਇਹ ਵਿਚਾਰਿਆ। ਬਾਕੀ ਅਗਲੇ ਸੰਘਰਸ਼ ਵਾਸਤੇ ਜਿਹੜਾ ਹੈਗਾ ਅਸੀਂ ਫਰਵਰੀ ਦੇ ਵਿੱਚ, ਫਰਵਰੀ ਦੇ ਨੇੜੇ ਤੇੜੇ ਹੈਗਾ ਜਿਹੜਾ ਪੰਜਾਬ ਦੇ ਸਰਕਾਰ ਦੇ ਨਾਲ ਜਿਹੜੀਆਂ ਰਿਲੇਟਡ ਮੰਗਾਂ ਨੇ, ਜਿਹੜੀਆਂ ਸੰਬੰਧਿਤ ਮੰਗਾਂ ਨੇ, ਉਹਨਾਂ ਨੂੰ ਲੈ ਕੇ ਅਸੀਂ ਸੂਬੇ ਦੇ ਵਿੱਚ ਮੀਟਿੰਗ ਕਰਕੇ ਜਿਹੜਾ ਹੈਗਾ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ।
ਇਹ ਉਹ ਜਾ ਰਹੀਆਂ ਨੇ ਕਿਸਾਨੀ ਸੰਘਰਸ਼ ਨੂੰ ਤੁਹਾਡਾ ਵੀ ਕੋਈ ਇਸ ਤਰ੍ਹਾਂ ਪਲਾਨ ਹੈਗਾ?
ਹਾਂ। ਅਹ ਸਾਡਾ ਉਹ ਸਾਡਾ ਜਿਹੜਾ ਹੈਗਾ ਉਹ ਐਸਕੇਐਮ ਜਿਹੜਾ ਹੈਗਾ ਭਾਰਤ ਸਰਕਾਰ ਦਾ, ਜਦੋਂ ਦਿੱਲੀ ਵੱਲ ਨੂੰ ਜਾਵਾਂਗੇ ਤਾਂ ਉਹ ਉੱਪਰੋਂ ਜਿਹੜਾ ਸੱਦਾ ਆਊਗਾ, ਉਹ ਸਾਰੇ ਸਾਂਝੀਆਂ ਸਰਗਰਮੀਆਂ ਜਿਹੜੀਆਂ ਹੈਗੀਆਂ ਉਹਦੇ ਨਾਲ, ਜਿਵੇਂ ਪਹਿਲਾਂ ਅਸੀਂ ਵੀਹ ਸੌ ਵੀਹ ਇੱਕੀ ਦੇ ਵਿੱਚ ਘੋਲ ਲੜ ਕੇ ਆਏ ਆ, ਇਹ ਕੋਈ ਮਤ ਸੋਚੇ ਜਥੇਬੰਦੀ ਕਿ ਕੋਈ ਇੱਕ ਜਥੇਬੰਦੀ ਜਾਂ ਦੋ ਜਥੇਬੰਦੀਆਂ ਜਿੱਡੇ ਵੱਡੇ ਕਿਸਾਨੀ ਦੇ, ਜਿੱਡੇ ਵੱਡੇ ਮਜ਼ਦੂਰੀ ਦੇ ਮਸਲੇ ਆ, ਉਹ ਹੱਲ ਕਰਾ ਲੈਣਗੀਆਂ, ਉਹ ਨਹੀਂ ਹੋਣਗੀਆਂ। ਚਾਹੇ ਸਾਡੇ ਦੂਸਰੇ ਸਾਥੀ ਉੱਥੇ ਬੈਠੇ ਆ, ਕੱਖ ਨਹੀਂ ਵੱਟਿਆ ਗਿਆ ਅਜੇ ਤੱਕ, ਨਾ ਵੱਟਿਆ ਜਾਣਾ। ਅਗਲੇ ਵਾਂਗੂ ਹੀ ਇੱਕ ਜੱਕ ਬਣਾ ਕੇ, ਪੂਰਾ ਗਰੁੱਪ ਬਣਾ ਕੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਪੂਰੇ ਭਾਰਤ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਜੇ ਇਕੱਠੇ ਹੋ ਕੇ ਲੜਾਂਗੇ ਤਾਂ ਇਸ ਜ਼ਾਲਮ ਸਰਕਾਰਾਂ ਨੂੰ ਝੁਕਾ ਸਕਦੇ ਆ, ਨਹੀਂ ਤਾਂ ਕੱਲੇ ਕੱਲਿਆਂ ਨੂੰ ਕੁੱਟ-ਕੁੱਟ ਕੇ ਘਰਾਂ ਦੇ ਵਿੱਚ ਵਾੜ ਦੇਣਗੇ।
ਤੁਹਾਨੂੰ ਕੋਈ ਸੱਦਾ ਆਇਆ ਉਹਨਾਂ ਦਾ ਕਿ ਕੋਈ ਨਹੀਂ ਸੱਦਾ?
ਦੇਖੋ, ਅਸੀਂ ਉਹਨਾਂ ਤਾਈਂ ਕੋਸ਼ਿਸ਼ ਕੀਤੀ ਆ, ਸਾਡੇ ਐਸਕੇਐਮ ਪੰਜਾਬ ਨੇ, ਦੂਸਰੇ ਸਾਡੇ ਪੰਜਾਬ ਵਾਲੇ ਲੀਡਰਾਂ ਨੇ, ਉਹਨਾਂ ਨੇ ਨਹੀਂ ਕੋਈ ਹਾਂ ਭਰੀ। ਅਸੀਂ ਅੱਜ ਵੀ ਕਹਿੰਦੇ ਆ, ਜੇ ਉਹ ਸੱਦਾ ਦਿੰਦੇ ਆ ਤਾਂ ਅਸੀਂ ਜਾਵਾਂਗੇ।